ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 13 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਮੌਸਮ ਸਵੇਰ ਵੇਲੇ ਤੋਂ ਸਾਫ਼ ਹੈ। ਧੁੰਦ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਨਹੀਂ ਪੈ ਰਹੀ। ਕੋਹਰਾ ਵੀ ਕਿਸੇ ਵੀ ਖੇਤਰ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ। ਪਰ ਅੱਜ ਕੱਲ੍ਹ ਦੇ ਮੁਕਾਬਲੇ ਸਵੇਰ ਵੇਲੇ ਠੰਡ ਜ਼ਰੂਰ ਥੋੜ੍ਹੀ ਜਿਹੀ ਵਧੀ ਹੋਈ ਹੈ। ਕਾਰਨ ਸਿੰਪਲ ਜਿਹਾ ਉਹੀ ਹੈ ਕਿ ਕੱਲ੍ਹ ਆਸਮਾਨ ਨੀਲਾ ਸੀਗਾ, ਹਵਾਵਾਂ ਦੇ ਵਿੱਚ ਰਵਾਨਗੀ ਦੇਖਣ ਨੂੰ ਮਿਲੀ ਅਤੇ ਸਵੇਰ ਵੇਲੇ ਹਲਕੀ ਜਿਹੀ ਠੰਡ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਜਿਹੜਾ ਕਿ ਕੱਲ੍ਹ ਦੇ ਨਾਲੋਂ 1-2 ਡਿਗਰੀ ਸਵੇਰ ਵੇਲੇ ਟੈਂਪਰੇਚਰ ਘੱਟ ਦਰਜ ਕੀਤਾ ਜਾਵੇਗਾ। ਅਤੇ ਨਾਲ ਹੀ ਹਲਕੀ ਜਿਹੀ ਬੱਦਲਵਾਈ ਜਾਂ ਤਿੱਤਰ ਖੰਭੇ ਬੱਦਲ ਅੱਜ ਆਸਮਾਨ ਦੇ ਵਿੱਚ ਸਾਰਾ ਦਿਨ ਦੇਖੇ ਜਾਣਗੇ। ਉਸ ਤੋਂ ਇਲਾਵਾ ਮੌਸਮ ਦੇ ਵਿੱਚ ਕੁਝ ਵੀ ਬਦਲਾਵ ਨਹੀਂ ਹੋਵੇਗਾ, ਸਾਰਾ ਦਿਨ ਸਾਫ਼ ਰਹੇਗੀ, ਧੁੱਪ ਸਾਰਾ ਦਿਨ ਨਿਕਲੀ ਰਹੇਗੀ। ਮੀਂਹਾਂ ਦੀ ਕੋਈ ਖਾਸ ਸੰਭਾਵਨਾ ਅਜੇ ਦਿਖਾਈ ਨਹੀਂ ਦੇ ਰਹੀ। 15, 16, 17 ਤਰੀਕ ਨੂੰ ਹਲਕਾ ਜਿਹਾ ਸਿਸਟਮ ਆਵੇਗਾ, ਪੰਜਾਬ ਉੱਤੇ ਉਸ ਦਾ ਬਹੁਤਾ ਅਸਰ ਪੈਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪਹਾੜਾਂ ਦੇ ਵਿੱਚ ਮੀਂਹ ਦਾ ਦੌਰ ਜ਼ਰੂਰ ਦੇਖਣ ਨੂੰ ਮਿਲੇਗਾ ਅਤੇ ਪੰਜਾਬ ਵਿੱਚ ਹਲਕੀ ਫੁਲਕੀ ਬੱਦਲਵਾਈ ਹੀ ਰਹਿਣ ਦੀ ਸੰਭਾਵਨਾ ਹੈ। ਵਧੀਆ ਮੀਂਹ ਤਕਰੀਬਨ 19-20 ਤਰੀਕ ਦੇ ਆਸ-ਪਾਸ, ਯਾਨੀ ਕਿ 20 ਤਰੀਕ ਤੋਂ ਬਾਅਦ ਹੀ ਜਿਹੜੇ ਸਿਸਟਮ ਆਉਣਗੇ ਉਹਨਾਂ ਵਿੱਚ ਪੈਂਦਾ ਹੋਇਆ ਦਿਖਾਈ ਦੇਵੇਗਾ। ਅਜੇ 15, 16, 17 ਵਿੱਚ ਸਿਰਫ ਬੱਦਲ।